ਕੋਈ ਵੀ ਤੁਸੀਂ ਇੰਤਕਾਲ ਕਰਵਾ ਰਹੇ ਹੋ, ਇਹ ਚੀਜ਼ ਨੂੰ ਤੁਸੀਂ ਵੈਸੇ ਅਸੀਂ ਪਹਿਲਾਂ ਵੀਡੀਓ ਵਿੱਚ ਬਹੁਤ ਵਾਰ ਕਹਿ ਚੁੱਕੇ ਤੇ ਵਿਦ ਲਾਈਵ ਪ੍ਰੂਫ ਦੇ ਨਾਲ ਗੱਲ ਵੀ ਕਰ ਚੁੱਕੇ। ਤੁਸੀਂ ਕੋਈ ਚੀਜ਼ ਵੇਚ ਰਹੇ ਹੋ, ਖਰੀਦ ਰਹੇ ਹੋ, ਅੱਠਵਾਂ ਖਾਨਾ ਜ਼ਰੂਰੀ ਆ।
ਅੱਠਵੇਂ ਖਾਨੇ ਦੇ ਵਿੱਚ ਅੰਦਰਾਜ ਆਊਗੀ ਆਊਗਾ ਨਾ ਜੀ। ਜਦੋਂ jamabandi ਬਣਨੀ ਆ ਉਦੋਂ ਉਹ ਮਾਲਕੀ ਚ ਅੰਦਰਾਜ ਆ ਜਾਣਾ ਸਾਰਾ ਜੀ, ਜਾਂ ਮਤਲਬ ਕਿ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਆ। ਜੇ ਆਪਾਂ ਅੱਠਵੇਂ ਖਾਨੇ ਨੂੰ ਇਹਦੀ ਰੀੜ੍ਹ ਦੀ ਹੱਡੀ ਕਹੀਏ ਫ਼ਰਦ ਦੀ, ਤਾਂ
ਇਹ ਜਿੰਨੇ ਵੀ ਇਸ 'ਚ ਕੋਈ ਚੇਂਜ ਹੁੰਦੀ ਹੈ ਜ਼ਮੀਨ ਦੀ, ਉਹ ਜਾਣੀ ਕਿ ਅੱਠਵੇਂ ਖਾਨੇ 'ਚ ਅੰਦਰਾਜ ਆਉਂਦਾ ਜੀ।
ਬਿਲਕੁਲ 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 ਇਸੇ ਤੇ ਘੁੰਮਦੀ ਆ ਸਾਰੀ ਚੀਜ਼। ਬਸ ਜੇ ਤੁਸੀਂ ਖਰੀਦਤੀ ਵੇਚ ਲਿਆ ਤਾਂ ਅੱਠਵਾਂ ਖਾਨਾ ਦੇਖੋ, ਜੇ ਉਰੇ ਚੜ੍ਹ ਗਿਆ, ਅਸੀਂ ਲਿਮਟ ਕਰਾ ਰਹੇ ਹਾਂ ਜਾਂ ਲਿਮਟ ਸਾਡੀ ਬੰਦ ਕਰਾਤੀ, ਤਾਂ ਵੀ ਉਰੇ ਨੋਟ ਆਊਗਾ, ਫੱਕ ਕਰਾਉਣੀ ਪੈਣੀ ਆ।
ਤਾਂ ਉਹ ਜਾਣੀ ਕਿ ਆਪਾਂ ਨੂੰ ਫੱਕ ਕਰਾਉਣੀ ਪੈਣੀ ਆ ਉਹਦੀ, ਬੈਂਕ ਤੋਂ ਸਰਟੀਫਿਕੇਟ ਮਿਲੂ ਆਪਾਂ ਨੂੰ, ਉਹ ਸਰਟੀਫਿਕੇਟ ਤਹਿਸੀਲ 'ਚ ਦੇ ਕੇ ਫਿਰ ਆਪਾਂ ਨੂੰ ਫੱਕ ਕਰਾਉਣੀ ਪੈਣੀ ਹੈ ਜੀ।
ਹਾਂਜੀ ਹਾਂ। ਜੇ ਅਸੀਂ ਨਵੀਂ ਲਿਮਟ ਲੈ ਰਹੇ ਤਾਂ ਵੀ ਉਰੇ ਆਊਗਾ।
ਬਿਲਕੁਲ, ਫਿਰ ਦੁਬਾਰੇ ਚੜ੍ਹ ਜੂ ਨੋਟ ਜੀ ਉਹ।
ਠੀਕ ਆ। ਤੇ ਜਾਂ ਜਦੋਂ ਤੋਂ ਕੋਈ 5 ਸਾਲ jamabandi ਬਣਦੀ ਹੈ, ਜੇ ਉਹ ਨੋਟ ਕੰਟੀਨਿਊ ਚੱਲ ਰਹੇ ਨੇ, ਮੰਨ ਲਓ ਰਕਬਾ ਖੜਿਆ, ਤਾਂ ਅੱਗੇ ਦੀ ਅੱਗੇ ਕੰਟੀਨਿਊ ਰਹੇਗਾ, ਨਹੀਂ ਉਹ 5 ਸਾਲਾਂ ਬਾਅਦ ਉਹ ਨੋਟ ਡਿਲੀਟ ਹੋ ਜਾਣਗੇ ਜੋ ਨਵਾਂ ਅਸੀਂ ਨੇ।
ਹਾਂ, ਉਹ ਜਿਹੜੇ 5-7 jamabandi ਬਣਨ ਤੱਕ ਜਿੰਨੇ ਵੀ ਇੰਤਕਾਲ ਹੋਏ ਨੇ, ਉਹਨਾਂ ਦਾ ਸਾਰਿਆਂ ਦੇ jamabandi ਚ ਅਮਲ ਆ ਜਾਣਾ, ਉਹ ਇਸ ਕਰਕੇ ਉੱਥੋਂ ਨੋਟ ਸਾਰੇ ਖਤਮ ਚੱਕੇ ਜਾਣਗੇ।
ਹਾਂਜੀ ਹਾਂ, ਅਮਲ ਆ ਜਾਊਗਾ ਜੀ, ਖਤਮ।
ਹਾਂ,
ਮਤਲਬ ਚੱਕੇ ਵੀ ਜਾਂਦੇ ਨੇ, ਜਿਹੜੇ ਰਹਿਣ ਵਾਲੇ ਹੁੰਦੇ ਨੇ ਉਹ ਰਹਿ ਵੀ ਜਾਂਦੇ ਹੁੰਦੇ ਨੇ। ਇਸ ਕਰਕੇ ਇਹ ਖਾਨਾ ਮੇਨ ਆ, ਇਹ ਜ਼ਰੂਰ ਦੇਖਿਆ ਕਰੋ। ਤੇ ਲਾਲ ਬੁਰਜੀ ਤੋਂ ਬਿਨਾਂ ਮਿਣਤੀ ਕੀਤੀ ਜਾ ਸਕਦੀ ਹੈ ਜਾਂ ਨਹੀਂ?
ਨਹੀਂ, ਜੇ ਤਾਂ ਮਰਬਾਬੰਦੀ ਹੋਈ ਹੋਈ ਹੈ ਫਿਰ ਤਾਂ ਲਾਲ ਬੁਰਜੀ ਤੋਂ ਬਗੈਰ ਮਿਣਤੀ ਹੁੰਦੀ ਹੈ ਨਹੀਂ। ਲਾਲ ਬੁਰਜੀ ਵੀ ਇੱਕ ਨਹੀਂ, ਤਿੰਨ ਚਾਹੀਦੀਆਂ ਨੇ, ਘੱਟ ਤੋਂ ਘੱਟ ਦੋ ਤਾਂ ਜ਼ਰੂਰ ਚਾਹੀਦੀਆਂ ਨੇ ਨਾ ਜੀ,
ਅੱਛਾ ਜੀ, ਘੱਟੋ ਘੱਟ। ਠੀਕ ਆ,
ਦੋ ਤੋਂ ਬਗੈਰ ਤਾਂ ਮਿਣਤੀ ਹੁੰਦੀ ਹੈ ਨਹੀਂ।
ਠੀਕ ਹੈ ਜੀ,
ਜਿੱਥੇ ਮਰਬਾਬੰਦੀ ਹੋਈ ਹੋਈ ਹੈ, ਪੱਥਰ ਲੱਗੇ ਹੋਏ ਨੇ, ਜਿੱਥੇ ਵਿੱਘੇ ਵਿਸਵੇ ਨੇ ਉੱਥੇ ਸਾਂਝੇ ਵੱਟਾਂ ਤੋਂ ਹੁੰਦੀ ਹੈ ਜੀ।
ਠੀਕ ਆ, ਠੀਕ ਹੈ ਜੀ। ਉੱਥੇ ਸਾਂਝੀ ਬਟਨ ਹੋ ਜਾਂਦੀ ਹੈ ਜੀ। ਇੱਕ ਕਹਿੰਦੇ ਮੁਖਤਿਆਰਨਾਮਾ ਕਿੰਨੇ ਸਮੇਂ ਤੱਕ ਵੈਲਿਡ ਹੁੰਦਾ ਜੀ?
ਜਿੰਨਾ ਚਿਰ ਉਹ ਬੰਦੇ ਨੇ ਜਿਹਨੇ ਮੁਖਤਿਆਰਨਾਮਾ ਦਿੱਤਾ ਉਹ ਜਿਉਂਦਾ ਹੈ ਜਾਂ ਉਹ ਤੁੜਾਉਂਦਾ ਨਹੀਂ, ਓਨਾ ਚਿਰ ਜੋ ਉਹਦੀ ਵੈਲੂ ਹੈ ਜੀ।
ਹਾਂਜੀ, ਠੀਕ ਆ।
ਜਿਹੜੇ ਬੰਦੇ ਨੇ ਮੁਖਤਿਆਰਨਾਮਾ ਦਿੱਤਾ ਹੈ, ਜੇ ਉਹ ਜਿਉਂਦਾ ਹੈ, ਉਹ ਜਿੰਨਾ ਚਿਰ ਉਹ ਜਿਉਂਦਾ ਓਨਾ ਚਿਰ ਉਹਦੀ ਪਾਵਰ ਹੈ।
ਹਾਂਜੀ, ਉਹਨਾਂ ਟਾਈਮ।
ਹਾਂ, ਜੇ ਉਹ ਮਰ ਗਿਆ ਤਾਂ ਉਹਦੀ ਪਾਵਰ ਖਤਮ ਹੋ ਗਈ, ਪਾਵਰ ਅਟਾਰਨੀ ਦੀ।
ਠੀਕ ਹੈ ਜੀ,
ਅੱਛਾ, ਜੇ ਉਹ ਤੁੜਾ ਦਿੰਦਾ ਤਾਂ ਵੀ ਉਹਦੀ ਪਾਵਰ ਖਤਮ ਹੈ, ਜਿਉਂਦੇ ਜੀ ਤੁੜਾ ਵੀ ਸਕਦਾ ਨਾ ਉਹ।
ਠੀਕ ਆ। ਹੂੰ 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 ਹੂੰ। ਕਹਿੰਦੇ ਤਕਸੀਮ ਕਰਕੇ ਰਸਤਾ ਛੱਡਿਆ ਜਾਂਦਾ, ਰਸਤੇ ਦੇ ਨੰਬਰ ਵੱਖਰੇ ਹੋ ਜਾਂਦੇ ਨੇ ਫ਼ਰਦ ਵਿੱਚ, ਕਹਿੰਦੇ ਕਿਵੇਂ ਪਤਾ ਚੱਲਦਾ ਜੀ?
ਫਰਦ 'ਚ ਉਹਨਾਂ ਦੀ ਖੇਵਟ ਸਾਰਿਆਂ ਦੇ ਨਾਲ ਸਾਂਝੀ ਆਉਂਦੀ ਹੈ ਜੀ। ਜਦੋਂ ਆਪਾਂ ਤਕਸੀਮ ਕਰਾਉਂਦੇ ਹਾਂ ਨਾ, ਜਿਹੜਾ ਰਸਤਾ ਛੱਡਦੇ ਹਾਂ, ਸਪੋਜ਼ ਕਰੋ ਖੇਵਟ 'ਚ ਚਾਰ ਹਿੱਸੇਦਾਰ ਸੀ, ਉਹ ਰਸਤੇ ਦਾ ਰਕਬਾ ਚਾਰਾਂ ਦੇ ਨਾਲ ਬੋਲੂਗਾ, ਬਾਕੀ ਨੰਬਰ ਤਾਂ ਉਹਨਾਂ ਦੇ ਅੱਡ ਅੱਡ ਹੋ ਗਏ।
ਹਾਂਜੀ ਹਾਂਜੀ।
ਉਹ ਰਸਤੇ ਵਾਲਾ ਰਕਬਾ ਜਿੰਨਾ ਵੀ ਹੋਊ, ਜਿਹੜੇ ਜਿਹੜੇ ਨੰਬਰ 'ਚੋਂ ਆਪਾਂ ਛੱਡਿਆ, ਉਹ ਚਾਰਾਂ ਦੇ ਨਾਲ ਸਾਂਝਾ ਹੋਊਗਾ,
ਹੂੰ ਹੂੰ ਹੂੰ। ਚਾਰਾਂ ਦੇ ਨਾਂ ਤੇ। ਠੀਕ ਹੈ ਜੀ, ਉਹਦੀ ਵੱਖਰੀ ਹੋਏਗੀ ਜੀ ਫ਼ਰਦ।
ਉਹਦੀ ਫਰਦ ਵੱਖਰੀ ਨਿਕਲੂਗੀ।
ਜਿਹੜਾ ਆਪਾਂ ਨੇ ਐਪ ਬਣਾਇਆ Punjab De Heere, ਇਹ Play Store plus App Store ਤੇ ਦੋਨਾਂ ਤੇ ਅਵੇਲੇਬਲ ਹੈਗਾ।
ਕਹਿੰਦੇ।
ਜਦੋਂ ਤੁਸੀਂ ਐਪ ਨੂੰ Download ਕਰ ਲਿਆ, ਤੁਹਾਨੂੰ ਤਿੰਨ ਕਾਲਮ ਮਿਲਣਗੇ। ਪਹਿਲਾ ਕਾਲਮ ਮਿਲੇਗਾ free material, land record video plus recorded video. ਇਹ ਤਿੰਨਾਂ ਕਾਲਮਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਟੋਟਲ ਇਸ ਐਪ ਦੇ ਵਿੱਚ 163 ਵੀਡੀਓ ਨੇ। ਕਿਸੇ ਵੀ ਭੈਣ ਭਰਾ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਹੈਗੀ ਆ, 62831 05702 ਤੇ ਸਾਨੂੰ WhatsApp message ਕਰੋ।
ਕਿਸੇ ਵੀ ਕੰਟਰੀ ਦੇ ਵਿੱਚੋਂ, ਚਾਹੇ ਤੁਸੀਂ ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ, ਹਰੇਕ ਥਾਂ 'ਤੇ ਤੁਹਾਨੂੰ ਇਹ ਐਪ ਮਿਲੂਗਾ। ਸਾਡੀ ਗਰੰਟੀ ਆ, ਜਿਹੜੇ ਭੈਣ ਭਰਾ ਨੇ ਇੱਕ ਵੀਡੀਓ ਤੋਂ ਲੈ ਕੇ 163 ਵੀਡੀਓ ਦੇਖ ਲਈਆਂ, ਉਹ ਇਹ ਚੀਜ਼ ਦਾ ਮਾਸਟਰ ਬਣੇਗਾ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜਾਣਕਾਰੀ ਕਿਵੇਂ। ਕਹਿੰਦੇ ਕਿੱਲੇ ਦੇ ਆਸੇ-ਪਾਸੇ ਹੋਰ ਦੀ ਜ਼ਮੀਨ ਹੈ ਪਰ ਪਹੀ ਨਹੀਂ, ਕਹਿੰਦੇ ਆਉਣ ਜਾਣ ਦਾ ਕੋਈ ਰਸਤਾ ਨਹੀਂ। ਕਹਿੰਦੇ ਹੁਣ ਰਸਤਾ ਕਿਵੇਂ ਲੈ ਸਕਦੇ ਆ?
ਨਹੀਂ, ਜ਼ਮੀਨ ਇਹਨਾਂ ਦੀ ਜੱਦੀ ਹੈ ਇਹ ਜਾਂ ਜਾਣੀ ਕਿ ਇਹਨਾਂ ਨੇ ਖਰੀਦੀ ਹੈ? ਇਹ ਅਸਲ ਜ਼ਮੀਨ ਖਰੀਦੀ ਹੋਈ ਹੋਣੀ, ਕਿੱਲਾ ਚੱਕਵਾਂ ਖਰੀਦ ਲਿਆ।
ਹਾਂ ਜੀ।
ਉਸ ਟਾਈਮ ਦਾ ਚੱਕਵਾਂ ਕਿੱਲਾ ਖਰੀਦ ਲਿਆ, ਸਾਈਡਾਂ ਦੇ ਹੋਰ ਬੰਦਿਆਂ ਨੂੰ ਵੇਚਤੇ ਅਗਲੇ ਨੇ।
ਠੀਕ ਆ।
ਉਹ ਰਸਤਾ ਜੇ ਸਾਂਝੀ ਖੇਵਟ ਹੈ ਤਾਂ ਤਕਸੀਮ ਦੇ ਕੇਸ ਰਾਹੀਂ ਰਸਤਾ ਲੈ ਸਕਦੇ।
ਜੀ ਸਾਂਝੀ ਖੇਵਟ ਨਹੀਂ ਜੀ ਹੈਗਾ।
ਹਾਂ। ਉਹਨੂੰ ਜਦੋਂ ਉਹਨੇ ਚੱਕਵਾਂ ਨੰਬਰ ਖਰੀਦਿਆ ਹੋਇਆ, ਉਹਨੂੰ ਜ਼ਮੀਨ ਵੀ ਦੇਣੀ ਪਊ ਰਸਤੇ ਦੀ, ਰਸਤਾ ਲਵਾਉਣ ਵਾਸਤੇ।
ਜਿਹੜੇ ਇਹ ਮੰਨ ਲਓ ਜੇ ਹੁਣ ਜਿਵੇਂ ਨਵਾਂ ਹਿੱਸਾ ਲੈਣਗੇ ਤਕਸੀਮ ਰਾਹੀਂ, ਫਿਰ ਇਹਨਾਂ ਨੂੰ ਉਹਦੇ ਵਿੱਚੋਂ ਕਾਟ ਹੋਊਗੀ?
ਹਾਂ, ਰਸਤੇ ਜਿੰਨਾ ਰਸਤਾ ਲੱਗੂਗਾ ਉਹਦੀ ਕਾਟ ਦੇਣੀ ਪਊਗੀ।
ਉਹਦੀ ਕਾਟ ਦੇਣੀ ਪਊਗੀ।
ਕਿਉਂ ਜਦੋਂ ਉਹਨੇ ਚੱਕਵਾਂ ਨੰਬਰ ਲਿਆ, ਜੀ ਹਿੱਸਾ ਲਿਆ ਹੋਇਆ ਹੁੰਦਾ ਫੇਰ ਨਹੀਂ ਸੀ ਲੋੜ, ਫੇਰ ਸਾਰਿਆਂ ਦੀ ਹਿੱਸੇ ਮੁਤਾਬਕ ਕੱਟਣੀ ਸੀ ਰਸਤੇ 'ਚ।
ਠੀਕ ਹੈ ਜੀ, ਠੀਕ ਆ। ਇਹ ਜਿਹੜੀ ਹੁਣ ਜਿਵੇਂ ਕੋਈ ਬੰਦਾ ਛੜਾ ਜਾਂ ਉਹਨੇ ਵਿਆਹ ਨਾ ਕਰਾਇਆ, ਆਪਾਂ ਦੋ ਹੀ ਸ਼ਬਦ ਵਰਤ ਲੈਂਦੇ ਹਾਂ, ਤੇ ਉਹਦੀ ਜ਼ਮੀਨ ਕਿ ਅੱਗੇ ਉਹਦੇ ਹਿੱਸੇਦਾਰ ਕਿਹੜੇ ਕਿਹੜੇ ਬਣਦੇ ਨੇ ਜਾਂ ਕਿਹੜੇ ਕਿਹੜੇ ਬੰਦੇ ਨੂੰ ਜਾਂਦੀ ਹੈ ਜੀ?
ਉਹਦੇ ਜਿਹੜੇ ਪਹਿਲੀ ਗੱਲ ਤਾਂ ਉਹਦੀ ਮਾਂ ਜੇ ਹੈਗੀ ਹੈ ਤਾਂ ਇਕੱਲੀ ਮਾਂ ਨੂੰ ਜ਼ਮੀਨ ਜਾਊਗੀ।
ਠੀਕ ਹੈ ਜੀ।
ਜਿਹੜੇ ਭਾਈ ਨੇ ਜਿਉਂਦੇ, ਭਾਈਆਂ ਨੂੰ ਵੀ ਜਾਊਗੀ ਉਹਦੀ।
ਮੰਨ ਲਓ ਉਹਦੇ ਤਿੰਨ ਭਰਾ ਨੇ।
ਹਾਂ।
ਠੀਕ ਆ, ਜੇ ਤਿੰਨ ਦੇ ਵਿੱਚੋਂ ਇੱਕ
ਜੇ ਮਾਂ ਨਹੀਂ ਹੈਗੀ ਤਾਂ ਗਾਹਾਂ ਭਾਈਆਂ ਨੂੰ ਜਾਊਗੀ, ਜੇ ਮਾਂ ਹੈਗੀ ਤਾਂ ਮਾਂ ਨੂੰ ਹੀ ਜਾਊਗੀ ਛੜੇ ਦੀ।
ਅੱਛਾ, ਇਕੱਲੇ ਛੜੇ ਆਦਮੀ ਦੀ ਜ਼ਮੀਨ ਸਿਰਫ ਪਹਿਲਾਂ ਮਾਂ ਨੂੰ ਹੀ ਜਾਊਗੀ?
ਮਾਂ ਨੂੰ ਜਾਊ ਜੀ, ਛੜਾ ਮਰ ਗਿਆ ਨਾ ਕੋਈ, ਜਾਂ ਕੁਮਾਰਾ ਕਹਿ ਲਓ ਜਾਂ ਛੜਾ ਕਹਿ ਲਓ, ਵਿਆਹ ਬਗੈਰ ਵਿਆਹ ਮਰ ਗਿਆ, ਤਾਂ ਉਹਦੀ ਮਾਂ ਨੂੰ ਹੀ ਜਾਊ, ਜੇ ਉਹਦੇ ਕੋਈ ਵੀ ਜਵਾਕ ਜਵੂਕ ਹੈ ਨਹੀਂ, ਜਨਾਨੀ ਹੈ ਨਹੀਂ।
ਹਾਂ, ਜਾਂ ਕੁਆਰਾ, ਹਾਂਜੀ। ਹਾਂਜੀ, ਠੀਕ ਆ, ਪਹਿਲਾਂ ਮਾਂ ਨੂੰ ਜਾਊ।
ਪਹਿਲਾਂ ਮਾਂ ਨੂੰ ਜਾਊ, ਜੇ ਮਾਂ ਨਹੀਂ ਹੈਗੀ ਫਿਰ ਜਿਹੜੇ ਜਿਉਂਦੇ ਭਾਈ ਨੇ ਉਹਨਾਂ ਨੂੰ ਜਾਊ।
ਠੀਕ ਆ, ਹਾਂਜੀ,
ਜਿਹੜਾ ਭਾਈ ਕੋਈ ਮਰ ਗਿਆ ਉਹਦੇ ਗਾਹਾਂ ਬੱਚਿਆਂ ਨੂੰ ਨਹੀਂ ਜਾਂਦੀ।
ਠੀਕ ਹੈ ਜੀ। ਅੱਛਾ, ਜੇ ਮੰਨ ਲਓ ਛੜੇ ਆਦਮੀ ਦੇ ਤਿੰਨ ਭਰਾ ਨੇ, ਇੱਕ ਭਰਾ ਸਪੋਜ਼ ਕਰੋ ਹਾਂ, ਇੱਕ,
ਹਾਂ, ਪਹਿਲਾਂ ਮਰ ਗਿਆ ਸੀ, ਉਹਦੇ ਬੱਚਿਆਂ ਨੂੰ ਉਹਦੀ ਜ਼ਮੀਨ ਬਾਗੀ, ਪਰ ਜਿਹੜੀ ਹੁਣ ਉਹਦੀ ਭਰਾ ਵਾਲੀ ਜ਼ਮੀਨ ਹੈ ਉਹ 'ਚ ਜਿਹੜੇ ਦੂਏ ਦੋ ਭਾਈ ਰਹਿ ਗਏ ਉਹ ਹਿੱਸੇਦਾਰ ਨੇ।
ਹਾਂਜੀ,
ਜਿਹੜਾ ਭਾਈ ਇੱਕ ਮਰ ਗਿਆ ਉਹਦੇ ਗਾਹਾਂ ਬੱਚੇ ਹਿੱਸੇਦਾਰ ਨਹੀਂ ਬਣਦੇ।
ਅੱਛਾ, ਨਾਲੇ ਤਾਂ ਉਹਨੂੰ ਉਹਦੇ ਪਿਓ ਦਾ ਘਾਟਾ ਪੈ ਗਿਆ, ਨਾਲੇ ਉਹ ਜ਼ਮੀਨ ਦਾ ਘਾਟਾ ਪੈ ਗਿਆ।
ਹਾਂ ਹਾਂ
ਬੜੀ ਕਾਨੂੰਨ ਟੇਢਾ ਜੀ ਬਾਹਲਾ ਜ਼ਿਆਦੇ।
ਹਾਂ ਹਾਂ, ਬਸ ਆਹੀ ਹੈ ਜੀ ਜੋ ਕਾਨੂੰਨ ਨੇ। ਇਹ ਜਿਹੜਾ ਫਸਟ ਗਰੁੱਪ ਹੈ ਨਾ,
ਠੀਕ ਹੈ ਜੀ,
ਜਿਹਦੀ ਵਿਰਾਸਤ ਹੋ ਰਹੀ ਹੈ, ਉਹਦਾ ਫਸਟ ਗਰੁੱਪ ਕਿਹੜੇ ਬਲੱਡ ਰਿਲੇਸ਼ਨ ਹੈ ਜਿਹੜਾ ਫਸਟ, ਉਹਨਾਂ ਨੂੰ ਜਾਣੀ ਹੈ। ਜੇ ਫਸਟ ਦਾ ਕੋਈ ਵਾਰਸ ਨਹੀਂ ਹੈਗਾ ਤਾਂ ਸੈਕਿੰਡ ਨੂੰ ਜਾਣੀ ਹੈ।
ਤਾਂ ਸੈਕਿੰਡ ਨੂੰ ਜਾਏਗੀ।
ਫਸਟ ਵਾਰਸ ਜਾਣੀ ਕਿ ਬਲੱਡ ਰਿਲੇਸ਼ਨ 'ਚ ਉਹਦੀ ਮਾਂ ਹੀ ਆਉਂਦੀ ਹੈ ਛੜੇ ਦੀ,
ਹਾਂ, ਹਾਂਜੀ ਹਾਂਜੀ ਹਾਂਜੀ,
ਭਾਈ ਤਾਂ ਸੈਕਿੰਡ 'ਚ ਆ ਜਾਏਗਾ।
ਠੀਕ ਹੈ ਜੀ, ਠੀਕ ਆ। ਜਿਵੇਂ ਆਪਾਂ ਮਾਂ ਦੀ ਗੱਲ ਕਰ ਰਹੇ ਹਾਂ, ਫਿਰ ਉਹ ਚੋਂ ਪਿਓ ਦੇ ਨਾਂ ਦੀ ਵੀ ਲੱਗਦੀ ਹੈ ਜ਼ਮੀਨ ਛੜੇ ਆਦਮੀ ਦੀ, ਵੀ ਪਿਓ ਨੂੰ ਵੀ ਮਿਲੂਗੀ
ਤਾਂ ਪਿਓ ਨੂੰ ਨੀ, ਮਾਂ ਨੂੰ।
ਇਕੱਲੀ ਮਾਂ ਨੂੰ ਮਿਲੂਗੀ ਜੀ?
ਠੀਕ ਆ, ਪਿਓ ਦੇ ਨਾਂ ਨਹੀਂ ਚੜ੍ਹਦੀ ਵਿਰਾਸਤ ਤੋਂ।
ਨਾ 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 ਨਾ
44 ਸਾਲਾਂ ਤੋਂ ਇੰਤਕਾਲ ਪ੍ਰਵਾਨ ਹੈ ਪਰ jamabandi ਵਿੱਚ ਅਮਲ ਨਹੀਂ, ਮਾਲਕ ਆਪਣਾ ਸਾਰਾ ਰਕਬਾ ਵੇਚ ਗਿਆ, ਹੁਣ ਕੀ ਹੱਲ ਹੈ ਜੀ?
ਨਹੀਂ, ਉਸ ਤੋਂ ਬਾਅਦ ਉਹ ਜਿਹੜਾ ਰਕਬਾ ਉਹਨੇ ਇੰਤਕਾਲ ਹੋਇਆ ਹੋਇਆ ਸੀ, ਇੰਤਕਾਲ ਦਾ ਅਮਲ ਨਹੀਂ ਹੋਇਆ।
ਅਮਲ ਨਹੀਂ ਹੋਇਆ।
ਉਸ ਤੋਂ ਬਾਅਦ ਸਾਰਾ ਰਕਬਾ ਫੇਰ ਦੁਬਾਰੇ ਵੇਚ ਗਿਆ ਉਹ।
ਹਾਂਜੀ।
ਉਹਨਾਂ ਰਕਬਾ ਜਿਹੜਾ ਉਹ ਖਰੀਦਿਆ ਤੇ ਉਹਦੇ ਨਾਲ ਖੜਿਆ ਹਲੇ ਬੰਦੇ ਨੂੰ।
ਨਹੀਂ, ਹੁਣ ਇਹਨੇ ਲਿਖਿਆ, ਕਹਿੰਦਾ 44 ਸਾਲਾਂ ਤੋਂ ਇੰਤਕਾਲ ਪ੍ਰਵਾਨ ਆ ਪਰ jamabandi ਵਿੱਚ ਅਮਲ ਨਹੀਂ, ਮਾਲਕ ਸਾਰਾ ਰਕਬਾ ਵੇਚ ਗਿਆ।
ਅੱਜ ਵੇਚ ਗਿਆ, ਫਿਰ ਕਿਵੇਂ ਹੋਊਗਾ ਜੀ ਹੁਣ? ਉਹਦਾ ਅਮਲ jamabandi ਚ ਆਇਆ ਨਹੀਂ, ਉਸ ਤੋਂ ਬਾਅਦ ਵੇਚ ਗਿਆ ਉਹ ਬੰਦਾ ਸਾਰੀ ਜ਼ਮੀਨ ਆਪਦੀ।
ਠੀਕ ਆ।
ਉਹ ਤਾਂ ਕੋਰਟ ਕੇਸ ਹੈ ਜੀ, ਕੋਰਟ 'ਚ ਕੇਸ ਪਾ ਕੇ ਜਿਹੜੀ ਰਜਿਸਟਰੀ ਪਹਿਲਾਂ ਹੋਈ ਉਹਨੂੰ ਵੈਲਿਡ ਮੰਨਣਗੇ, ਜਿਹੜੇ ਬਾਅਦ 'ਚ ਹੋਏ ਨੇ ਉਹ ਕੈਂਸਲ ਹੋ ਜਾਣਗੇ ਜੀ।
ਇਹ ਤਾਂ ਪਰ ਬੜਾ ਲੰਮਾ ਘੋਲ ਹੈ ਜੀ।
ਹਾਂ ਹਾਂ, ਜਿਹੜਾ ਬੰਦਾ 44 ਸਾਲਾਂ 'ਚ ਆਪਦੀ ਗੌਰ ਨਹੀਂ ਕਰ ਸਕਿਆ ਆਪਦੀ ਜ਼ਮੀਨ ਦੀ,
44 ਸਾਲਾਂ 'ਚ, ਠੀਕ ਹੈ ਜੀ ਗੱਲ। 44 ਸਾਲਾਂ 'ਚ ਨਹੀਂ ਗੌਰ ਹੋਈ।
ਤੇ ਹੁਣ ਹਾਂ ਵੀ ਉਹਨੂੰ ਪਤਾ ਹੀ ਨਹੀਂ ਲੱਗਿਆ ਮੇਰੀ ਜ਼ਮੀਨ ਦਾ ਇੰਤਕਾਲ ਹੋ ਕੇ ਮੈਂ ਮਾਲਕ ਬਣਿਆ ਕਿ ਨਹੀਂ ਬਣਿਆ, ਤਾਂ ਹੁਣ ਕੀ ਗੌਰ ਕਰੂਗਾ ਉਹ?
ਠੀਕ ਹੈ, ਸਹੀ ਗੱਲ ਹੈ ਜੀ, ਸਹੀ। ਇਹਦਾ ਦੋਸਤੋ, ਜਦੋਂ ਤੁਸੀਂ ਕੋਈ ਵੀ ਕਿਤੇ ਪਲਾਟ, ਕਿਤੇ ਫਲੈਟ ਕਹਿ ਦਈਏ ਆਪਾਂ ਜਾਂ ਜ਼ਮੀਨ ਕਹਿੰਦੇ ਆ, ਕਿਤੇ ਲੈਂਦੇ ਹੋ, ਪਹਿਲਾਂ ਤਾਂ ਉਹਦੀ ਗੌਰ ਕਰੋ, ਇਹ ਨਾ ਕਰੋ ਵੀ ਹਾਂ ਇੰਤਕਾਲ ਅੱਜ ਚੜੂ ਕੱਲ੍ਹ ਨੂੰ ਚੜੂ, ਉਹਦੀ ਪੈਰਵਾਈ ਕਰੋ। ਕਿਉਂ ਸਰ?
ਬਿਲਕੁਲ ਕਰਨੀ ਚਾਹੀਦੀ ਹੈ। ਦੇਖੋ, ਇਹ ਕਈ ਵਾਰੀ ਹੁੰਦਾ ਹੈ ਗਲਤੀ ਨਾਲ ਅਮਲ ਹੋਣ ਤੋਂ ਰਹਿ ਜਾਂਦਾ ਕਿਸੇ ਨਾ ਕਿਸੇ ਕਾਰਨ, ਉਹ ਫਿਰ ਆਪਾਂ ਬਾਅਦ ਚ ਪਛਤਾਈ ਜਾਂਦੇ ਹਾਂ।
ਹੂੰ
ਜਦੋਂ ਆਪਾਂ ਜ਼ਮੀਨ ਖਰੀਦ ਲਈ, ਰਜਿਸਟਰੀ ਕਰਾ ਲਈ, ਉਹਦਾ ਇੰਤਕਾਲ ਵੀ ਆਪਾਂ ਆਪਦਾ ਤਸੱਲੀ ਕਰ ਲਓ ਵੀ ਹੋ ਗਿਆ ਕਿ ਨਹੀਂ ਹੋ ਗਿਆ।
ਹੂੰ
ਤੇ ਜਦੋਂ jamabandi ਬਣਦੀ ਹੈ ਉਦੋਂ ਬਾਅਦ, ਤਾਂ jamabandi 'ਚ ਵੀ ਦੇਖੋ ਵੀ ਉਹਦਾ ਅਮਲ ਆ ਗਿਆ ਕਿ ਨਾ ਆ ਗਿਆ, ਤਸੱਲੀ ਕਰ ਲੈਣੀ ਚਾਹੀਦੀ ਹੈ।
ਆ ਗਿਆ ਕਿ ਨਹੀਂ,
ਜਦੋਂ ਆਪਾਂ ਪ੍ਰਾਪਰਟੀ ਦੇ ਇੰਨੇ ਪੈਸੇ ਲਾਉਂਦੇ ਹਾਂ, ਆਪਾਂ ਨੂੰ ਆਪਦੀ ਜ਼ਮੀਨ ਦੀ ਗੌਰ ਤਾਂ ਆਪਾਂ ਨੂੰ ਆਪ ਕਰਨੀ ਪਊਗੀ ਨਾ ਜੀ।
ਗੌਰ ਕਰਨੀ ਚਾਹੀਦੀ। ਬਿਲਕੁਲ ਬਿਲਕੁਲ। ਬਸ ਉਦੋਂ
ਜਿਹੜੇ ਬੰਦੇ ਨੇ 44 ਸਾਲਾਂ ਬਾਅਦ ਗੌਰ ਕਰੀ ਹੈ, ਉਹ ਫਿਰ ਗੌਰ ਆਪਦੀ ਚੀਜ਼ ਦੀ ਨਾ ਕਰਨ ਕਰਕੇ ਨੁਕਸਾਨ ਹੁੰਦਾ ਨਾ ਜੀ।
ਹੂੰ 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 ਬਸ ਇਹਦੀ ਗੌਰ ਨਾਲ ਹੁੰਦੇ ਕਰਿਆ ਕਰੋ ਤੇ ਅੱਗੇ ਵੀ ਇਹ ਚੀਜ਼ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਕਿਉਂਕਿ ਇਹ ਚੀਜ਼ਾਂ ਰੂਟੀਨ ਵਾਲੀਆਂ ਨੇ।
ਕੋਰਟ ਨੇ ਤਾਂ ਜਾਣੀ ਕਿ ਪਹਿਲੀ ਰਜਿਸਟਰੀ ਨੂੰ ਮੰਨ ਲੈਣਾ।
ਹਾਂਜੀ ਹਾਂ,
ਕੋਰਟ 'ਚ ਜਦੋਂ ਕੇਸ ਗਿਆ ਨਾ ਜੀ, ਜਿਹੜੀ ਰਜਿਸਟਰੀ ਪਹਿਲਾਂ ਹੋਈ ਹੋਈ ਹੈ, 44 ਸਾਲ ਪਹਿਲਾਂ ਰਜਿਸਟਰੀ ਹੋਈ ਹੈ, ਇੰਤਕਾਲ ਹੋਇਆ, ਉਹਨੂੰ ਮੰਨ ਕੇ ਉਹਨੂੰ ਜ਼ਮੀਨ ਦੇਣੀ ਪਊਗੀ, ਮਿਲੂਗੀ ਉਹਨੂੰ।
ਠੀਕ ਹੈ,
ਮਾਨਯੋਗ ਅਦਾਲਤ ਪਹਿਲੀ ਰਜਿਸਟਰੀ ਨੂੰ ਮੰਨਦੀ ਹੈ।
ਠੀਕ ਹੈ ਜੀ, ਠੀਕ ਆ,
ਜੇ ਬੰਦੇ ਨੇ ਹੁਣ ਮਿਲੂ ਉਹਨੂੰ ਕੋਰਟ ਰਾਹੀਂ ਹੈ, ਪਟਵਾਰੀ ਉਹ 'ਚ ਕੁਛ ਨਹੀਂ ਕਰ ਸਕਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਕਹਿੰਦੇ ਸਾਂਝੇ ਖਾਤੇ ਵਿੱਚ ਜੇ ਭਰਾ ਨੇ ਮਾਲਕੀ ਤੋਂ ਵੱਧ ਗਰਦੌਰੀ ਕਰਵਾ ਲਈ ਹੋਵੇ, ਉਹਦਾ ਹੱਲ ਜੀ?
ਮਾਲਕੀ ਤੋਂ ਵੱਧ ਗਰਦੌਰੀ ਕਰਾ ਲਈ, ਉਹਦੇ ਨੂੰ ਗਰਦੌਰੀ ਤਾਂ ਹੀ ਹੋਊ ਨਾ, ਉਹ ਵਾਹੁੰਦਾ ਬੀਜਦਾ ਵੱਧ ਹੋਊਗਾ, ਪਰ ਉਹਦੀ ਕੋਈ ਐਡੀ ਵੈਲਿਊ ਨਹੀਂ ਹੈ।
ਅੱਛਾ ਜੀ,
ਤਕਸੀਮ 'ਚ ਜੇ ਉਹਨੇ ਵੱਧ ਗਰਦੌਰੀ ਕਰਾ ਰੱਖੀ ਤਾਂ ਉਹ ਖਤਮ ਹੋ ਜਾਂਦੀ ਹੈ।
ਠੀਕ ਹੈ ਜੀ।
ਰਕਬਾ ਤਾਂ ਉਹਨੂੰ ਹਿੱਸੇ ਮੁਤਾਬਕ ਹੀ ਮਿਲਣਾ ਨਹੀਂ।
ਕੱਲ੍ਹ ਨੂੰ ਇਹ ਨਾ ਕਹੇ ਵੀ ਮੇਰੇ ਗਰਦੌਰੀ ਵੱਧ ਆ ਤਾਂ ਮੈਨੂੰ ਹਿੱਸਾ ਵੱਧ ਮਿਲਣਾ ਚਾਹੀਦਾ ਇੱਧਰ।
ਨਾ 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 ਨਾ, ਹਿੱਸਾ ਵੱਧ ਨਹੀਂ ਮਿਲਦਾ ਹੈ।
ਅੱਛਾ ਜੀ,
ਹੁਣ ਕਈ ਵਾਰੀ ਇਹ ਹੁੰਦਾ ਹੈ, ਇੱਕ ਭਰਾ ਬਾਹਰ ਵਗ ਗਿਆ ਕੋਈ, ਜਿਹੜਾ ਉਰੇ ਬੈਠਿਆ ਉਹੀ ਖੇਤੀ ਕਰਦਾ, ਸਾਰੀ ਜ਼ਮੀਨ ਦੀ ਗਰਦੌਰੀ ਕਰਾ ਲੈਂਦਾ।
ਹਾਂਜੀ, ਹਾਂ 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 ਹਾਂ, ਠੀਕ ਹੈ ਜੀ।
ਜਦੋਂ ਬਾਹਰ ਉਹੀ ਰਿਹਾ, ਜਿਹੜਾ ਹੁਣ ਬਾਹਰ ਰਹਿੰਦਾ ਉਹ ਤਾਂ ਗਰਦੌਰੀ ਉਹਦੇ ਨਾਲ ਕਿਵੇਂ ਹੋਊਗੀ?
ਹੂੰ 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 ਬਿਲਕੁਲ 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 ਜੀ, ਬਿਲਕੁਲ।
ਜਦੋਂ ਬਾਹਰ ਰਹਿੰਦਾ ਉਹ ਖੇਤੀ ਤਾਂ ਉਹ ਕਰਦਾ ਨਹੀਂ, ਉਹ ਇਕੱਲਾ ਕਰਾ ਲੈਂਦਾ ਗਰਦੌਰੀ। ਇਹਦਾ ਮਤਲਬ ਇਹ ਥੋੜ੍ਹਾ ਵੀ ਸਾਰਾ ਉਹਦਾ ਦੂਆ ਹੱਕ ਵੀ ਉਹ ਲੈ ਜੂਗਾ, ਉਹਦਾ ਹੱਕ ਤਾਂ ਉਹਨੂੰ ਮਿਲੂਗਾ ਤਕਸੀਮ 'ਚ।
ਹੂੰ ਮਿਲੇਗਾ ਮਿਲੇਗਾ।
ਹਾਂ, ਹਿੱਸੇਦਾਰ ਦੀ ਗਰਦੌਰੀ ਦੀ ਕੋਈ ਵੈਲਿਊ ਨਹੀਂ ਹੈ।
ਠੀਕ ਹੈ ਜੀ, ਠੀਕ ਆ,
ਹਿੱਸੇਦਾਰ ਮਾਲਕੀ ਮੁਤਾਬਕ ਹਿੱਸਾ ਦੇਣੀ ਪੈਣਾ ਹੈ।
ਠੀਕ ਹੈ ਜੀ।
ਇੱਕ ਫੱਕ ਉੱਲ ਰਹਿਣ ਕੀ ਹੁੰਦਾ ਜੀ, ਇਹਦਾ ਕੀ ਮਤਲਬ ਆ?
ਫੱਕੁਲ ਰਹਿਣ ਹੁੰਦਾ ਹੈ ਜਿਹੜੀ ਜ਼ਮੀਨ ਆਪਾਂ ਗਹਿਣੇ ਕਰ ਦਿੰਦੇ ਆ, ਜਦੋਂ ਉਹਦੇ ਆਪਾਂ ਪੈਸੇ ਬੰਦੇ ਨੂੰ ਦੇ ਦਿੰਦੇ ਆ, ਉਹਦੇ ਪਿਛਲੇ ਪਾਸੇ ਰਸੀਦ ਲਿਖੀ ਜਾਂਦੀ ਆ ਵੀ ਇੰਨੇ ਪੈਸੇ ਇਹਨੂੰ ਦਿੱਤੇ ਗਏ ਤੇ ਉਹਨੇ ਵਸੂਲ ਪਾ ਲਏ।
ਹਾਂਜੀ
ਉਹ ਬੰਦੇ ਦੇ ਜਦੋਂ ਰਸੀਦ ਆਉਂਦੀ ਹੈ, ਉਹਦਾ ਇੰਤਕਾਲ ਫੇਰ ਦੁਬਾਰੇ ਕਰਾਉਣਾ ਪੈਂਦਾ।
ਹਾਂਜੀ
ਫੱਕੁਲ ਰਹਿਣ ਉਸ ਨੂੰ ਕਹਿੰਦੇ ਨੇ। ਗਹਿਣੇ ਵਾਲੀ ਜ਼ਮੀਨ ਨੂੰ ਜਦੋਂ ਆਪਾਂ ਦੁਬਾਰੇ ਫੱਕ ਕਰਾ ਕੇ ਆਪਦੇ ਨਾਂ ਕਰਾਉਂਦੇ ਆ, ਉਹਨੂੰ ਫੱਕੁਲ ਰਹਿਣ ਕਿਹਾ ਜਾਂਦਾ।
ਹਾਂਜੀ, ਠੀਕ ਆ। ਫਿਰ ਉਹਦਾ ਨੋਟ ਜਿਵੇਂ ਹੁਣ ਉਰੇ ਵਿਸ਼ੇਸ਼ ਕਥਨ ਅੱਠਵਾਂ ਖਾਨਾ ਇੱਥੇ ਚੜ੍ਹਦਾ ਜੀ ਇੱਥੇ।
ਹਾਂ, ਚੜ੍ਹਦਾ ਹੀ ਚੜ੍ਹਦਾ। ਜਿਸ ਤਰ੍ਹਾਂ ਗਹਿਣੇ ਦਾ ਅੰਦਰਾਜ ਦਾ ਚੜ੍ਹਦਾ ਇੰਤਕਾਲ, ਉਹ ਫੱਕੁਲ ਰਹਿਣ ਦਾ ਵੀ ਚੜੂਗਾ।
ਹਾਂਜੀ, ਮਤਲਬ ਇੱਥੇ ਉਹ ਸ਼ਬਦ ਲਿਖਿਆ ਹੁੰਦਾ ਜੀ।
ਹਾਂ, ਫੱਕੁਲ ਰਹਿਣ।
ਠੀਕ ਠੀਕ ਠੀਕ। ਦੋਸਤੋ, ਇਹਦੇ ਵਿੱਚ ਕੋਈ ਵੀ ਆ, ਜਦੋਂ ਕੋਈ ਵੀ ਤੁਸੀਂ ਇੰਤਕਾਲ ਕਰਵਾ ਰਹੇ ਹੋ, ਇਹ ਚੀਜ਼ ਨੂੰ ਤੁਸੀਂ, ਵੈਸੇ ਅਸੀਂ ਪਹਿਲਾਂ ਵੀਡੀਓ ਵਿੱਚ ਬਹੁਤ ਵਾਰ ਕਹਿ ਚੁੱਕੇ ਤੇ ਵਿਦ ਲਾਈਵ ਪ੍ਰੂਫ ਦੇ ਨਾਲ ਗੱਲ ਵੀ ਕਰ ਚੁੱਕੇ, ਤੁਸੀਂ ਕੋਈ ਚੀਜ਼ ਵੇਚ ਰਹੇ ਹੋ, ਖਰੀਦ ਰਹੇ ਹੋ, ਅੱਠਵਾਂ ਖਾਨਾ ਜ਼ਰੂਰੀ ਆ।
ਅੱਠਵੇਂ ਖਾਨੇ ਦੇ ਵਿੱਚ ਅੰਦਰਾਜ ਆਊਗੀ ਆਊਗਾ ਨਾ ਜੀ। ਜਦੋਂ ਜੌਨ ਦੀ ਬਣਨੀ ਆ, ਉਦੋਂ ਉਹ ਮਾਲਕੀ ਚ ਅੰਦਰਾਜ ਆ ਜਾਣਾ ਸਾਰਾ ਜੀ, ਜਾਂ ਮਤਲਬ ਕਿ
ਹਾਂਜੀ ਹਾਂ, ਠੀਕ ਹੈ ਜੀ, ਠੀਕ ਆ। ਜੇ ਆਪਾਂ ਅੱਠਵੇਂ ਖਾਨੇ ਨੂੰ ਇਹਦੀ ਰੀੜ੍ਹ ਦੀ ਹੱਡੀ ਕਹੀਏ ਫਰਦ ਦੀ, ਤਾਂ
ਇਹ ਜਿੰਨੇ ਵੀ ਇਸ 'ਚ ਕੋਈ ਚੇਂਜ ਹੁੰਦੀ ਹੈ ਜ਼ਮੀਨ ਦੀ, ਉਹ ਜਾਣੀ ਕਿ ਅੱਠਵੇਂ ਖਾਨੇ 'ਚ ਅੰਦਰਾਜ ਆਉਂਦਾ ਜੀ।
ਬਿਲਕੁਲ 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 ਇਸੇ ਤੇ ਘੁੰਮਦੀ ਆ ਸਾਰੀ ਚੀਜ਼। ਬਸ ਜੇ ਤੁਸੀਂ ਖਰੀਦਤੀ, ਵੇਚ ਲਿਆ, ਤਾਂ ਅੱਠਵਾਂ ਖਾਨਾ ਦੇਖੋ, ਜੇ ਉਰੇ ਚੜ੍ਹ ਗਿਆ, ਅਸੀਂ ਲਿਮਟ ਕਰਾ ਰਹੇ ਹਾਂ ਜਾਂ ਲਿਮਟ ਸਾਡੀ ਬੰਦ ਕਰਾਤੀ, ਤਾਂ ਵੀ ਉਰੇ ਨੋਟ ਆਊਗਾ, ਫੱਕ ਕਰਾਉਣੀ ਪੈਣੀ ਆ।
ਤਾਂ ਉਹ ਜਾਣੀ ਕਿ ਆਪਾਂ ਨੂੰ ਫੱਕ ਕਰਾਉਣੀ ਪੈਣੀ ਉਹਦੀ, ਬੈਂਕ ਤੋਂ ਸਰਟੀਫਿਕੇਟ ਮਿਲੂ ਆਪਾਂ ਨੂੰ, ਉਹ ਸਰਟੀਫਿਕੇਟ ਤਹਿਸੀਲ 'ਚ ਦੇ ਕੇ ਫਿਰ ਆਪਾਂ ਨੂੰ ਫੱਕ ਕਰਾਉਣੀ ਪੈਣੀ ਹੈ ਜੀ।
ਹਾਂਜੀ ਹਾਂ। ਜੇ ਅਸੀਂ ਨਵੀਂ ਲਿਮਟ ਲੈ ਰਹੇ ਤਾਂ ਵੀ ਉਰੇ ਆਊਗਾ।
ਬਿਲਕੁਲ, ਫਿਰ ਦੁਬਾਰੇ ਚੜ੍ਹ ਜੂ ਨੋਟ ਜੀ।
ਠੀਕ ਆ। ਤੇ ਜਾਂ ਜਦੋਂ ਤੋਂ ਕੋਈ 5 ਸਾਲ jamabandi ਬਣਦੀ ਹੈ, ਜੇ ਉਹ ਨੋਟ ਕੰਟੀਨਿਊ ਚੱਲ ਰਹੇ ਨੇ, ਮੰਨ ਲਓ ਰਕਬਾ ਖੜਿਆ, ਤਾਂ ਅੱਗੇ ਦੀ ਅੱਗੇ ਕੰਟੀਨਿਊ ਰਹੇਗਾ, ਨਹੀਂ ਉਹ 5 ਸਾਲਾਂ ਬਾਅਦ ਉਹ ਨੋਟ ਡਿਲੀਟ ਹੋ ਜਾਣਗੇ ਜੋ ਨਵਾਂ ਅਸੀਂ ਨੇ।
ਹਾਂ, ਉਹ ਜਿਹੜੇ 5-7 ਜਮਾਂ ਦੀ ਬਣਨ ਤੱਕ ਜਿੰਨੇ ਵੀ ਇੰਤਕਾਲ ਹੋਏ ਨੇ, ਉਹਨਾਂ ਦਾ ਸਾਰਿਆਂ ਦੇ ਜਮਾਂ ਦੀ ਚਾਮਲਾ ਆ ਜਾਣਾ, ਉਹ ਇਸ ਕਰਕੇ ਉੱਥੋਂ ਨੋਟ ਸਾਰੇ ਖਤਮ ਚੱਕੇ ਜਾਣਗੇ।
ਹਾਂਜੀ ਹਾਂ, ਆਮਲ ਆ ਜਾਊਗਾ ਜੀ, ਖਤਮ।
ਹਾਂ,
ਮਤਲਬ ਚੱਕੇ ਵੀ ਜਾਂਦੇ ਨੇ, ਜਿਹੜੇ ਰਹਿਣ ਵਾਲੇ ਹੁੰਦੇ ਨੇ ਉਹ ਰਹਿ ਵੀ ਜਾਂਦੇ ਹੁੰਦੇ ਨੇ। ਇਸ ਕਰਕੇ ਇਹ ਖਾਨਾ ਮੇਨ ਆ, ਇਹ ਜ਼ਰੂਰ ਦੇਖਿਆ ਕਰੋ। ਬਾਈ ਜੀ ਲਾਸਟ ਸਵਾਲ ਆ ਸਾਡਾ ਇਹ। ਕਹਿੰਦਾ ਮੈਂ ਇਕੱਲਾ ਹੀ ਹਾਂ, ਮੈਂ ਫੈਮਿਲੀ ਦੇ ਵਿੱਚ, ਤੇ ਕਹਿੰਦੇ ਸਾਰੇ ਮੈਂਬਰ ਸਵਰਗਵਾਸ ਹੋ ਗਏ, ਮੇਰੇ ਕੁਝ ਜ਼ਮੀਨ ਦਾਦੇ ਦੇ ਨਾਮ ਸੀ, ਜਿਸ ਦਾ ਅਜੇ ਤੱਕ ਕਹਿੰਦਾ ਇੰਤਕਾਲ ਨਹੀਂ ਹੋਇਆ, ਹੁਣ ਉਹ ਇੰਤਕਾਲ ਕਿਵੇਂ ਹੋ ਸਕਦਾ
ਦਾਦੇ ਦੀ ਵਿਰਾਸਤ ਹੈ ਜਿਹੜੀ, ਜਦੋਂ ਦਾਦੇ ਦੀ ਡੈਥ ਹੋਈ ਆ, ਉਸ ਟਾਈਮ ਇਹਦੇ ਚਾਚੇ ਤਾਏ ਕਿਹੜੇ ਕਿਹੜੇ ਜਿਉਂਦੇ ਸੀ?
ਜਦੋਂ ਦਾਦਾ ਜੀ ਸਵਰਗਵਾਸ ਹੋਏ ਨੇ?
ਹਾਂ, ਉਸ ਟਾਈਮ ਇਹਦੇ ਚਾਚੇ ਤਾਏ ਜਿਹੜੇ ਜਿਉਂਦੇ ਸੀ, ਉਹਨਾਂ ਦੇ ਨਾਂ ਇੰਤਕਾਲ ਹੋਊਗਾ। ਉਦੋਂ ਬਾਅਦ ਉਹਦੇ ਕਿਹੜੇ ਕਿਹੜੇ ਗਾਹਾਂ ਉਹਨਾਂ ਦੇ ਵਾਰਸ ਨੇ, ਫਿਰ ਉਹਨਾਂ ਦੇ ਨਾਂ ਇੰਤਕਾਲ ਹੋਣਗੇ।
ਠੀਕ ਹੈ,
ਇਹ ਨਹੀਂ ਹੈਗਾ ਵੀ ਸਿੱਧਾ ਹੁਣ ਇਹਦੇ ਨਾਂ ਚੜ੍ਹ ਜੂ ਇਕੱਲੇ ਦੇ ਨਾ।
ਠੀਕ ਹੈ। ਦਾਦੇ ਦੀ ਮਤਲਬ ਸਾਰੀ ਪੀੜ੍ਹੀ ਦਾ ਕੁਰਸੀਨਾਮਾ ਬਣੂਗਾ ਜੀ, ਉਹਦੀ ਅੱਗੇ ਜਿਹੜੀ ਕਿੰਨੀ ਔਲਾਦ ਆ,
ਹਾਂ, ਉਹ ਅੱਛਾ, ਉਹਨਾਂ ਦੇ ਡੈਥ ਸਰਟੀਫਿਕੇਟ ਲੈਣੇ ਪੈਣਗੇ ਵੀ ਕਿਹੜੇ ਸਾਲ 'ਚ ਹੋਏ ਨੇ, ਉਹਦੇ ਹਿਸਾਬ ਨਾਲ ਫਿਰ ਉਹਦਾ ਇੰਤਕਾਲ ਹੋਊਗਾ ਜੀ।
ਸਾਰਿਆਂ ਦੀ ਸਹਿਮਤੀ ਲੈਣੀ ਪਊਗੀ ਵੀ ਉਹ ਬੰਦੇ ਹੱਕ 'ਚ ਹੈਗੇ ਨੇ, ਨਹੀਂ ਹੈਗੇ।
ਨਾ, ਉਹਨੇ ਸਹਿਮਤੀ ਦੀ ਲੋੜ ਨਹੀਂ, ਉਹ ਵੀ ਕਹਿੰਦੇ ਤਾਂ ਹੁਣ ਦੱਸ ਰਹੇ ਨੇ ਵੀ ਹੁਣ ਤਾਂ ਮਰ ਗਏ ਉਹ, ਹੁਣ ਤਾਂ ਮੈਂ ਇਕੱਲਾ ਹੀ ਹਾਂ ਕਹਿੰਦਾ।
ਹਾਂ, ਇਕੱਲਾ ਹੀ ਹੈ ਜੀ।
ਪਰ ਉਸ ਟਾਈਮ ਜਦੋਂ ਦਾਦੇ ਦੀ ਡੈਥ ਹੋਈ ਹੈ, ਉਸ ਟਾਈਮ ਕਿਹੜੇ ਕਿਹੜੇ ਜਿਉਂਦੇ ਸੀ, ਉਹਨਾਂ ਨੂੰ ਸਾਰਿਆਂ ਨੂੰ ਜਾਊ ਹਿੱਸਾ।
ਠੀਕ ਹੈ ਜੀ, ਠੀਕ ਆ।
ਜੇ ਉਹ ਦਾਦੇ ਦੀ ਮੌਤ ਤੋਂ ਪਹਿਲਾਂ ਹੀ ਮਰ ਗਏ ਸੀ ਉਹ, ਫਿਰ ਜਿੰਨੇ ਵੀ ਵਾਰਸ ਹੈਗੇ ਤੇ ਸਾਰੇ ਪਹਿਲਾਂ ਮਰ ਗਏ ਤੇ ਫਿਰ ਇਹਨੂੰ ਇਕੱਲੇ ਨੂੰ ਜਾਊ ਬਸ।
ਹੂੰ। ਫਿਰ ਸਾਰਿਆਂ ਦੇ ਸਰਟੀਫਿਕੇਟ ਪ੍ਰੂਫ ਲੈ ਕੇ ਵਿਦ ਫਿਰ ਇਹ ਜਮ੍ਹਾਂ ਕਰਾਉਣਗੇ, ਫਿਰ ਉਹ ਸਾਰੀ ਕੁਰਸੀਨਾਮਾ ਬਣਾ ਕੇ ਵੀ ਆਹ ਬੰਦਾ ਫੌਤ ਹੋ ਗਿਆ, ਇਹ ਹੋ ਗਿਆ, ਉੱਥੇ ਲਿਖਿਆ ਜਾਊਗਾ ਵੀ ਆਹ ਬੰਦਾ ਇਹ ਹੋ ਗਿਆ, ਉਹ ਲੱਗਣਗੇ ਨਾਲ।
ਹਾਂ ਹਾਂ ਹਾਂ, ਫਿਰ ਹਾਂ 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 ਹਾਂ, ਪਹਿਲਾਂ ਫੌਤ ਹੋ ਗਿਆ ਉੱਥੇ ਲਿਖਿਆ ਜਾਊਗਾ, ਉਹਦੇ ਸਰਟੀਫਿਕੇਟ ਨਾਲ ਲੱਗਣਗੇ। ਇਹ ਨਹੀਂ ਹੈਗਾ ਵੀ ਆਪਾਂ ਉਹ ਜ਼ੁਬਾਨੀ ਕਹਿ ਕੇ ਹੀ ਜਾਣੀ ਕਿ ਇੰਤਕਾਲ ਆਪਦੇ ਨਾਂ ਕਰਾ ਲਾਂਗੇ, ਨਾ, ਉਹਦੇ ਪ੍ਰੂਫ ਚਾਹੀਦੇ ਨੇ।
ਹੂੰ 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 ਹੂੰ।
ਬਾਕੀ ਇਹ ਉਦੋਂ ਪਹਿਲਾਂ ਮਰੇ ਨੇ।
ਠੀਕ ਹੈ ਜੀ, ਠੀਕ ਠੀਕ ਠੀਕ। ਕਹਿੰਦੇ ਦੇਹ ਸ਼ਾਮਲਾਟ ਜ਼ਮੀਨ ਨਾਮ ਹੋ ਸਕਦੀ ਆ?
ਜਿਹੜੀ ਸ਼ਾਮਲਾਤ ਦੇਹ ਹੈ ਨਾ, ਇਹ ਜ਼ਮੀਨ ਨੌ ਨਹੀਂ ਹੁੰਦੀ ਕਿਸੇ ਦੀ।
ਹਾਂਜੀ। ਠੀਕ ਹੈ ਜੀ।
ਸ਼ਾਮਲਾਤ ਦੇਹ ਦਾ ਮਤਲਬ ਹੁੰਦਾ, ਸ਼ਾਮਲਾਤ ਦਾ ਮਤਲਬ ਹੁੰਦਾ ਸਾਂਝਾ, ਦੇਹ ਦਾ ਮਤਲਬ ਪਿੰਡ, ਪਿੰਡ ਦੀ ਸਾਂਝੀ ਜ਼ਮੀਨ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਪਿੰਡ ਦੀ ਸਾਂਝੀ ਜ਼ਮੀਨ ਜਿਸ ਤਰ੍ਹਾਂ ਕੋਈ ਰਸਤੇ, ਸਕੂਲ, ਖਾਲ, ਅੱਛਾ ਜੀ, ਹਸਪਤਾਲ, ਉਹ ਚੀਜ਼ਾਂ ਹੁੰਦੀਆਂ ਨੇ।
ਹੂੰ।
ਉਹ ਚੀਜ਼ਾਂ ਤਾਂ ਵਿਕ ਹੀ ਨਹੀਂ ਸਕਦੀਆਂ ਜੀ।
ਠੀਕ ਹੈ ਜੀ।
ਨਾਲੇ ਸ਼ਾਮਲਾਤ ਦੇਹ ਤੇ ਪੰਚਾਇਤ ਦੀ ਜ਼ਮੀਨ ਤਾਂ ਵਿਕ ਹੀ ਨਹੀਂ ਸਕਦੀ ਜੀ।
ਠੀਕ ਹੈ ਜੀ, ਠੀਕ ਆ। ਕਹਿੰਦੇ 10 ਕਨਾਲ ਜ਼ਮੀਨ ਘਟ ਗਈ ਤਕਸੀਮ ਵਿੱਚ, ਇੱਕ ਰਜਿਸਟਰੀ ਦਾ ਅਮਲ ਨਹੀਂ ਹੋਇਆ, ਇਹਦਾ ਕੀ ਹੱਲ ਹੈ ਜੀ?
ਨਹੀਂ, ਰਜਿਸਟਰੀ ਦਾ ਅਮਲ ਨਹੀਂ ਹੋਇਆ, ਤਕਸੀਮ ਕਰਾਉਣ ਤੋਂ ਪਹਿਲਾਂ ਉਹਦਾ ਅਮਲ ਕਰਾਉਣਾ ਚਾਹੀਦਾ ਸੀ ਆਪਾਂ ਨੂੰ। ਆਪਾਂ ਨੂੰ ਆਪਦੇ ਰਿਕਾਰਡ ਦੀ ਤਸੱਲੀ ਕਰਨੀ ਚਾਹੀਦੀ ਹੈ,
ਅੱਛਾ, ਵੀ ਜਿੰਨਾ ਵੀ ਰਕਬਾ ਉਹ ਸਾਰਾ ਪਹਿਲਾਂ ਵੈਰੀਫਾਈ ਹੋਣਾ ਜ਼ਰੂਰੀ ਹੈ।
ਵੈਰੀਫਾਈ ਕਰਨਾ ਚਾਹੀਦਾ ਆਪਾਂ ਨੂੰ ਆਪਣਾ ਵੀ ਮੇਰਾ ਰਕਬਾ ਇੰਨਾ ਮਾਲਕ ਹੈਗਾ, ਮੈਂ ਤਾਂ ਹੀ ਤਕਸੀਮ ਕਰਾਵਾਂਗੇ ਆਪਾਂ। ਜੇ ਆਪਾਂ ਨੇ ਇੱਕ ਦੇ ਇੰਤਕਾਲ ਦਾ ਅਮਲ ਹੋਇਆ ਨਹੀਂ, ਆਪਾਂ ਨੂੰ ਕੀ ਪਤਾ ਨਹੀਂ ਆਪਾਂ ਕਿੰਨੀ ਜ਼ਮੀਨ ਬਾਹਰ ਹੈ, ਕਿੰਨੀ ਦੀ ਤਕਸੀਮ ਹੋ ਰਹੀ ਹੈ।
ਹਾਂ ਜੀ ਹਾਂ, ਠੀਕ ਹੈ।
ਅਮਲ ਨਹੀਂ ਹੋਇਆ ਸੀ, ਪਹਿਲਾਂ ਅਮਲ ਕਰਾ ਕੇ ਫਿਰ ਤਕਸੀਮ ਕਰਾਉਣੀ ਸੀ।
ਫੇਰ ਕਰਾਉਣੀ ਸੀ,
ਹਾਂ, ਜਾਂ ਹੁਣ ਕੋਰਟ 'ਚ ਕੇਸ ਪਾ ਕੇ ਦੇਣਗੇ ਫਿਰ ਵੀ ਆਹ ਤਕਸੀਮ ਸਾਡੀ ਹੋ ਗਈ ਜੀ, ਪਰ ਮੈਂ ਇੰਨਾ ਰਕਬਾ ਖਰੀਦਿਆ ਹੋਇਆ ਸੀ, ਇਹਦਾ ਇੰਤਕਾਲ ਹੋਇਆ ਨਹੀਂ ਸਾਡਾ, ਜਾਣੀ ਅਮਲ ਨਹੀਂ ਹੋਇਆ ਸੀ।
ਅਮਲ ਨਹੀਂ ਹੋਇਆ।
ਉਹਨੂੰ ਤਕਸੀਮ ਨੂੰ ਜਾਣੀ ਕਿ ਫਿਰ ਕੋਰਟ ਡਿਗਰੀ ਕਰੂਗੀ।
ਅੱਛਾ ਜੀ, ਉਹ ਫਿਰ ਬਾਹਲਾ ਲੰਮਾ ਚੱਕਰ ਆ।
ਲੰਬਾ ਚੱਕਰ ਹੈ।
ਉਰੇ ਹੁਣ ਤੁਸੀਂ ਸੁਝਾਅ ਕੀ ਦੇਣਾ ਚਾਹੁੰਦੇ ਹੋ ਜੀ ਅਗਰ
ਮੈਂ ਤਾਂ ਇਹ ਸੁਝਾਅ ਦੇਣਾ ਚਾਹੁੰਦਾ ਵੀ ਜਦੋਂ ਆਪਾਂ ਤਕਸੀਮ ਕਰਦੇ ਹਾਂ, ਚਾਹੇ ਆਪਾਂ ਅਦਾਲਤ ਰਾਹੀਂ ਕਰਾਈਏ, ਚਾਹੇ ਘਰੇਲੂ ਆਪਾਂ ਤਕਸੀਮ ਕਰਦੇ ਹਾਂ, ਆਪਦੇ ਰਕਬੇ ਦੀ ਤਸੱਲੀ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਨਾ ਮੈਂ ਇੰਨੇ ਦੀ ਜ਼ਮੀਨ ਦਾ ਮਾਲਕ ਹਾਂ।
ਠੀਕ ਹੈ ਜੀ।
ਜਦੋਂ ਤਕਸੀਮ ਚਾਹੇ ਉਹਨਾਂ ਨੇ ਘਰੇਲੂ ਕਰ ਲਈ, ਚਾਹੇ ਅਦਾਲਤ ਰਾਹੀਂ ਕਰਾ ਲਈ, ਹੁਣ ਉਹ ਬੰਦਾ ਕਹਿੰਦਾ ਮੇਰੀ ਜ਼ਮੀਨ ਮੈਨੂੰ ਮਿਲੀ, ਜੋ ਤੇਰੇ ਮਾਲਕੇ ਦੇ ਰਿਕਾਰਡ 'ਚ ਤੂੰ ਘੱਟ ਤੀ ਕੱਟੇ ਮਿਲਣੀ ਫਿਰ ਤਾਂ ਜੀ।
ਹੂੰ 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 ਹੂੰ।
ਹੁਣ ਉਹਨੂੰ ਤੜਾਉਣ ਵਾਸਤੇ ਉਦੋਂ ਸਹਿਮਤੀ ਨਾਲ ਹੋ ਗਿਆ ਜਾਂ ਕੋਰਟ ਰਾਹੀਂ ਹੋ ਗਿਆ, ਉਦੋਂ ਦੱਸਣਾ ਸੀ ਇਹ ਜਦੋਂ ਤਕਸੀਮ ਹੋ ਰਹੀ ਸੀ।
ਠੀਕ ਹੈ ਜੀ। ਹੂੰ ਹੂੰ ਹੂੰ।
ਹੁਣ ਤਾਂ ਫਿਰ ਜਦੋਂ ਕਿਹੜਾ ਤਕਸੀਮ ਹੋਊਗੀ ਫਿਰ ਤਾਂ ਅਦਾਲਤ ਦੇ ਪਹਿਲਾਂ ਉਹ ਤੜਾਉਣੀ ਪਊਗੀ ਤਕਸੀਮ, ਫਿਰ ਉਹਦਾ ਇੰਤਕਾਲ ਦਾ ਅਮਲ ਕਰਾਉਣ ਵਾਸਤੇ ਕੋਰਟ 'ਚੋਂ ਡਿਗਰੀ ਜਾਰੀ ਹੋਊਗੀ, ਜੱਜ ਸਾਹਿਬ ਡਿਗਰੀ ਦੇਣਗੇ, ਉਹ ਡਿਗਰੀ ਦੇ ਮੁਤਾਬਕ ਫਿਰ ਇੰਤਕਾਲ ਹੋਊਗਾ।
ਠੀਕ ਆ। ਠੀਕ ਹੈ ਜੀ, ਠੀਕ ਠੀਕ। ਕਹਿੰਦੇ ਜੇਕਰ ਗਿਰਦਾਵਰੀ ਦੇ ਕਬਜ਼ਾ ਕਿਸੇ ਹੋਰ ਦਾ, jamabandi ਵਿੱਚ ਨਾਮ ਕਿਸੇ ਹੋਰ ਦਾ, ਅਸਲ ਮਾਲਕ ਫਿਰ ਕੌਣ ਹੋਇਆ ਜੀ?
ਮਾਲਕ ਤਾਂ ਜਿਹੜਾ ਖਾਨਾ ਮਾਲਕੀ 'ਚ ਮਾਲਕ ਨੇ ਉਹੀ ਨੇ ਨਾ, ਗਰਦੌਰੀ ਨਾਲ ਤਾਂ ਮਾਲਕ ਨਹੀਂ ਬਣਦਾ ਕੋਈ,
ਨਾ ਕਬਜ਼ੇ ਨਾ ਬਣੇ।
ਨਾ ਕਬਜ਼ੇ ਨਾਲ ਮਾਲਕ ਬਣੇ।
ਠੀਕ ਹੈ ਜੀ। ਫਿਰ ਇਹਦਾ ਹੁਣ ਮਾਲਕ ਜਿਹੜਾ ਬੰਦਾ।
ਖਾਨਾ ਮਾਲਕੀ 'ਚ ਮਾਲਕ ਨੇ ਉਹੀ ਮਾਲਕ ਨੇ ਜ਼ਮੀਨ ਤੇ, ਗਰਦੌਰੀ ਤਾਂ ਜਾਣੀ ਕਿ ਵਾਹੁਣ ਕਰਕੇ ਹੋ ਜਾਂਦੀ ਹੈ ਜੀ।
ਅੱਛਾ ਜੀ।
ਜੀ ਤਾਂ ਉਹ ਹਿੱਸੇਦਾਰ ਨੇ, ਫਿਰ ਤਾਂ ਹਿੱਸੇਦਾਰ ਦੇ ਨਾਂ ਦੀ ਗਰਦੌਰੀ ਦਾ ਵੱਖਰੀ ਚੀਜ਼ ਆ ਗਈ ਜੀ।
ਹੂੰ
ਜੇ ਕਿਸੇ ਉਹ ਤੀਜਾ ਬੰਦੇ ਦੇ ਨਾਂ ਗਰਦੌਰੀ ਹੈ ਤਾਂ ਉਹ ਜ਼ਮੀਨ ਆਪਾਂ ਨੂੰ ਖਰੀਦਣ ਵੇਲੇ 100 ਵਾਰੀ ਸੋਚਣਾ ਪਊ ਵੀ ਜਿਹੜਾ ਤੀਜਾ ਬੰਦਾ ਬੈਠਾ ਉਹ ਤੋਂ ਕਬਜ਼ਾ ਕਿਵੇਂ ਲਵਾਂਗੇ ਆਪਾਂ, ਵੇਚਣ ਵਾਲਾ ਤਾਂ ਮਾਲਕ ਹੀ ਵੇਚ ਜੂਗਾ।
ਹੂੰ। ਠੀਕ ਆ। ਹਾਂ ਜੀ, ਹਾਂ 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 ਹਾਂ।
ਵੀ ਉਹ ਬੰਦੇ ਤੋਂ ਆਪਾਂ ਕਬਜ਼ਾ ਕਿਵੇਂ ਲਵਾਂਗੇ ਜਿਹੜਾ ਤੀਜਾ ਬੰਦਾ ਬੈਠਾ ਜ਼ਮੀਨ 'ਚ।
ਜਿਹੜਾ ਤੀਜਾ ਬੰਦਾ ਬੈਠਿਆ।
ਹਾਂ, ਉਹ ਚੀਜ਼ਾਂ ਤਾਂ ਹੀ ਦੇਖਣ ਵਾਲੀਆਂ ਨੇ ਨਾ ਸਭ ਤੋਂ ਪਹਿਲਾਂ ਜਦੋਂ ਆਪਾਂ ਜ਼ਮੀਨ ਖਰੀਦਦੇ ਹਾਂ।
ਠੀਕ ਹੈ ਜੀ। ਕਹਿੰਦੇ ਜਿਵੇਂ ਜ਼ਮੀਨ ਦਾ ਤਬਾਦਲਾ ਹੁੰਦਾ, ਉਸ ਤਰ੍ਹਾਂ ਕਹਿੰਦੇ ਗਰਦੌਰੀ ਦਾ ਵੀ ਤਬਾਦਲਾ ਹੋ ਜਾਂਦਾ।
ਹਾਂਜੀ, ਗਰਦੌਰੀ ਤਾਂ ਮੇਰੀ ਗੱਲ ਸੁਣ, ਜ਼ਮੀਨ ਜਿਹੜੀ ਵਾਹੁੰਦੇ ਆ ਉਹਦੀ ਗਰਦੌਰੀ ਆਪਾਂ ਜੇ ਵਾਹੁੰਦੇ ਹਾਂ ਤਾਂ ਹੁੰਦੀ ਆ ਆਪਣੇ ਨਾਲ, ਉਹਦਾ ਤਬਾਦਲਾ ਗਰਦੌਰੀ ਵਾਲੀ ਜ਼ਮੀਨ ਦਾ ਤਬਾਦਲਾ ਨਹੀਂ ਆਪਾਂ ਕਰ ਸਕਦੇ।
ਤਾਂ ਹੁੰਦੀ ਆ। ਠੀਕ ਹੈ ਜੀ।
ਜਿਹੜੀ ਗਰਦੌਰੀ ਜੇ ਆਪਾਂ ਮਾਲਕ ਵੀ ਹੈਗੇ ਆ, ਗਰਦੌਰੀ ਵੀ ਆਪਣੇ ਨਾਂ ਹੈ, ਜਿੰਨਾ ਆਪਣਾ ਹਿੱਸਾ ਬਣਦਾ ਉਨੀ ਹੀ ਗਰਦੌਰੀ ਹੈ, ਆਪਾਂ ਉਨੀ ਦਾ ਤਬਾਦਲਾ ਕਰ ਸਕਦੇ।
ਹਾਂ, ਠੀਕ ਹੈ ਜੀ।
ਜੇ ਆਪਣੇ ਨੂੰ ਵੱਧ ਗਰਦੌਰੀ, ਆਪਾਂ ਵੱਧ ਦਾ ਤਬਾਦਲਾ ਤਾਂ ਕਰ ਨਹੀਂ ਨਾ ਸਕਦੇ। ਤਬਾਦਲਾ ਤਾਂ ਮਾਲਕੀ ਮੁਤਾਬਕ ਹੋਣਾ ਹੈ, ਗਰਦੌਰੀ ਮੁਤਾਬਕ ਨਹੀਂ ਹੋਣਾ ਹੈ।
ਤਬਾਦਲਾ ਮਾਲਕ ਨੂੰ। ਠੀਕ ਹੈ ਜੀ, ਠੀਕ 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 ਹੈ ਸਰ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਜੇਕਰ ਤੁਹਾਡੇ ਹੋਰ ਕੋਈ ਸਵਾਲ ਰਹੇਗਾ ਤਾਂ ਸਾਨੂੰ ਵੀਡੀਓ ਵਿੱਚ ਕਮੈਂਟ ਕਰਕੇ ਦੱਸਿਓ। ਤਾਂ ਇੱਕ ਵਾਰ ਫਿਰ ਤੋਂ ਤੁਹਾਡਾ ਵੀ ਸਰ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਡੀ ਜਾਣਕਾਰੀ ਕਿਵੇਂ ਲੱਗਦੀ ਹੈ ਕਮੈਂਟ ਕਰਕੇ ਦੱਸਿਆ ਕਰੋ। ਤੇ ਆਪਣਾ ਜਿਹੜਾ ਪਲੇ ਸਟੋਰ, ਐਪ ਸਟੋਰ ਤੇ ਐਪ ਆ, ਉਹ ਫੈਮਿਲੀ ਕੰਟੈਂਟ ਆ। ਵੈਸੇ ਵੀ ਸਾਡੀਆਂ ਵੀਡੀਓ ਜਿੰਨੀਆਂ ਵੀ ਹੁੰਦੀਆਂ ਨੇ ਸਰ ਨਾਲ, ਉਹ ਫੈਮਿਲੀ ਕੰਟੈਂਟ ਵਾਲੀਆਂ ਹੁੰਦੀਆਂ ਨੇ। ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਸਾਡੀਆਂ ਬੱਚੀਆਂ, ਬੇਟੀਆਂ, ਕੋਈ ਵੀ ਦੇਖ ਲੇ ਸਾਡੇ ਕੰਟੈਂਟ ਨੂੰ। ਸਾਡਾ ਚੈਲੰਜ ਆ ਤੇ ਇੱਕ ਵੀ ਸ਼ਬਦ ਜਾਂ ਇੱਕ ਵੀ ਕੋਈ ਵੀਡੀਓ ਦੀ ਕਲਿੱਪ ਇੱਦਾਂ ਨਾ ਹੋਵੇ ਅਸੀਂ ਕਿ ਉਹਨੂੰ ਪਰਿਵਾਰ 'ਚ ਬੈਠ ਕੇ ਨਾ ਦੇਖ ਸਕੀਏ। ਸਗੋਂ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਬੜਾ ਮਾਣ ਮਹਿਸੂਸ ਹੋਊਗਾ ਕਿ ਅਸੀਂ ਆਪਣੇ ਬੱਚਿਆਂ ਦੇ ਨਾਲ ਸ਼ੁਰੂ ਤੋਂ ਛੋਟੇ ਹੁੰਦਿਆਂ ਹੀ ਉਹਨਾਂ ਨੂੰ ਅਸੀਂ ਇੱਕ ਪ੍ਰਾਪਰਟੀ ਦੇ ਨਾਲ ਜੋੜ ਰਹੇ ਹਾਂ, ਜੋ ਅੱਗੇ ਜਾ ਕੇ ਜਿਹਦੇ ਉੱਪਰ ਸਾਡੀ ਪੂਰੀ ਗੇਮ ਘੁੰਮਦੀ ਆ। ਜਦੋਂ ਅਸੀਂ ਕਿਸੇ ਚੀਜ਼ ਨੂੰ ਖਰੀਦਦੇ ਹਾਂ, ਉਦੋਂ ਸਾਨੂੰ ਉਹ ਚੀਜ਼ ਦੇ ਵਿੱਚ ਇੰਟਰਸਟ ਹੁੰਦਾ, ਅਸੀਂ ਵੱਧ ਚੜ੍ਹ ਕੇ ਉਹਦੇ ਸਵਾਲ ਕਰਦੇ ਹਾਂ ਤਾਂ ਕਿ ਸਾਨੂੰ ਇਨ ਫਿਊਚਰ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੋਰ ਕੋਈ ਸਵਾਲ ਰਹੇਗਾ ਤਾਂ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਵੀ ਸਰ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।